ਦਿਲ ਦਰਿਆ ਰੱਖ ਸੱਜਣਾ, ਐਵੇਂ ਰਿਸ਼ਤਿਆਂ 'ਚ ਬੇਵਫਾਈ ਨਹੀਂ ਓ ਕਮਾਈ ਦੀ। ਦਿਲ ਦਰਿਆ ਰੱਖ ਸੱਜਣਾ, ਐਵੇਂ ਰਿਸ਼ਤਿਆਂ 'ਚ ਬੇਵਫਾਈ ਨਹੀਂ ਓ ਕਮਾਈ ਦੀ। ਰੱਖ ਕੇ ਰਿਸ਼ਤਾ ਰੂਹਾਨੀ, ਸੱਜਣਾ ਦੇ ਜਿਸਮਾਂ ਤੇ ਅੱਖ ਨਹੀਂ ਓ ਟਿਕਾਈ ਦੀ। ਵੇ ਮਾਹੀਵਾਲਾ ਸਿੱਖ ਖੜਨਾ ਵਾਂਗ ਕਿਨਾਰਿਆਂ ਨਾਲ ਸਮੁੰਦਰ ਦੇ। ਵੇ ਮਾਹੀਵਾਲਾ ਸਿੱਖ ਖੜਨਾ ਵਾਂਗ ਕਿਨਾਰਿਆਂ ਨਾਲ ਸਮੁੰਦਰ ਦੇ। ਵਿੱਚ ਕਹਿਰੀ ਤੂਫਾਨਾਂ ਕਦੇ ਸੱਜਣਾ ਦੀ ਔਕਾਤ ਨਹੀਂ ਓ ਅਜਮਾਈ ਦੀ। Thank you.